ਜਦੋਂ ਆਪਾਂ ਇੰਸਟਾਗ੍ਰਾਮ ਖੋਲ੍ਹਦੇ ਹਾਂ ਨਾ, ਇੰਨੀਆਂ ਕੁ ਰੀਲਸ ਆ ਗਈਆਂ ਡਾਈਟੀਸ਼ੀਅਨ ਦੀਆਂ। ਕੋਈ ਕਹਿੰਦਾ ਹੈ ਵੀ ਕਣਕ ਦੀ ਰੋਟੀ ਖਾਣੀ ਚਾਹੀਦੀ ਹੈ, ਕੋਈ ਕਹਿੰਦਾ ਨਹੀਂ ਖਾਣੀ ਚਾਹੀਦੀ, ਵੀ ਸਭ ਤੋਂ ਜ਼ਿਆਦਾ ਡੇਂਜਰਸ ਤਾਂ ਕਣਕ ਦੀ ਰੋਟੀ ਹੋਈ ਹੈ ਤੇ ਲੋਕ ਤਾਂ ਹੁਣ ਰੋਟੀ ਵੀ ਛੱਡੀ ਜਾਂਦੇ ਆ ਖਾਣੀ।
ਬਿਲਕੁਲ ਠੀਕ ਗੱਲ ਹੈ ਤੁਹਾਡੀ। ਅੱਜ ਕੱਲ੍ਹ ਮੈਂ ਵੀ ਦੇਖਦੀ ਹਾਂ, ਬਹੁਤ ਸਾਰੀਆਂ ਰੀਲਸ ਆਉਂਦੀਆਂ, ਬਟ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਤੁ ਕੀ ਤੁਸੀਂ ਉਹਨਾਂ ਦੀ ਔਥੈਂਟਿਸਿਟੀ ਜਾਣਦੇ ਹੋ? ਜੋ ਰੀਲ ਬਣਾ ਰਹੇ ਹੋ, ਉਹ ਕੌਣ ਹੈ? ਅਗਰ ਤੁਸੀਂ ਕਿਸੇ ਰਿਲਾਇਬਲ ਸੋਰਸ ਦੇ ਕੋਲ ਜਾਓਗੇ, ਉਹ ਤੁਹਾਨੂੰ ਤੁਹਾਡੀ ਬਾਡੀ ਦੇ ਅਕੋਰਡਿੰਗਲੀ ਤੁਹਾਡੀ ਡਾਇਟ ਪਲਾਨ ਕਰੇਗਾ। ਅਸੀਂ ਡਾਇਟੀਸ਼ੀਅਨਸ ਹਾਂ, ਅਸੀਂ ਹਮੇਸ਼ਾ ਪੇਮੈਂਟ ਲੈ ਰਹੇ ਹਾਂ ਤੁਹਾਡੇ ਤੋਂ। ਅਗਰ ਅਸੀਂ ਚਾਰਜ ਕਰ ਰਹੇ ਹਾਂ ਤੇ ਤੁਹਾਡੀ ਅੱਛੀ ਹੈਲਥ ਵਾਸਤੇ, ਤਾਂ ਕਿ ਤੁਹਾਨੂੰ ਅੱਛੇ ਖਾਣੇ ਅਸੀਂ ਗਾਈਡ ਕਰ ਸਕੀਏ, ਨਾ ਕਿ ਮੈਡੀਸਿਨਸ। ਅਸੀਂ ਕੋਈ ਤੁਹਾਨੂੰ ਮੈਡੀਸਿਨਸ ਨਹੀਂ ਦੇ ਰਹੇ ਜਿਹਦੇ ਵਾਸਤੇ ਅਸੀਂ ਚਾਰਜ ਕਰ ਰਹੇ ਹਾਂ, ਤੁਹਾਨੂੰ ਹੈਲਦੀ ਫੂਡਸ ਵਾਸਤੇ ਗਾਈਡ ਕਰ ਰਹੇ ਹਾਂ। ਅਗਰ ਤੁਸੀਂ ਦੇਖੋਗੇ, ਤੁਸੀਂ ਜਾ ਰਹੇ ਹੋ ਕਿਸੇ ਡਾਇਟੀਸ਼ੀਅਨ ਕੋਲ, ਉਹ ਤੁਹਾਨੂੰ ਪੁੱਛਣਗੇ, ਤੁਹਾਡੀ ਕਾਉਂਸਲਿੰਗ ਕਰਨਗੇ ਕਿ ਤੁਹਾਡੀ ਬਾਡੀ ਦੇ ਵਿੱਚ ਕੀ ਵੀਕਨੈਸ ਹੈ। ਮੈਂ ਜਿਵੇਂ ਹਮੇਸ਼ਾ ਸੁਜੈਸਟ ਕਰਦੀ ਹਾਂ, ਬਲੱਡ ਟੈਸਟ ਕਰਵਾਓ ਪਹਿਲੇ, ਦੇਖੋ ਕਿ ਡੈਫੀਸ਼ੀਐਂਸੀਜ਼ ਕਿਹੜੀ ਚੀਜ਼ ਦੀਆਂ, ਕਿਹੜੀ ਚੀਜ਼ ਦੀ ਤੁਹਾਡੀ ਬਾਡੀ ਨੂੰ ਜ਼ਰੂਰਤ ਹੈ। ਕੋਈ ਵੀ ਅਸੀਂ ਮਿਲਟਸ ਦੀ ਗੱਲ ਕਰੀਏ, ਅਗਰ wheat ਹੈ ਜਾਂ ਜਵਾਰ ਹੈ, ਬਾਜਰਾ ਹੈ, ਰਾਗੀ ਹੈ, ਕੋਈ ਵੀ ਮਿਲਟ ਨੁਕਸਾਨਦੇਹ ਨਹੀਂ ਹੈ, ਪਰ ਉਹ ਤੁਹਾਡੀ ਬਾਡੀ ਦੇ ਉੱਤੇ ਕਿਹੜੀ ਚੀਜ਼ ਸੂਟ ਕਰੇਗੀ, ਉਹ ਅਸੀਂ ਟਰਾਈ ਕਰਕੇ ਹੀ, ਤੁਹਾਡੇ ਨਾਲ ਡਿਸਕਸ਼ਨ ਕਰਕੇ, ਤੁਹਾਡੇ ਬਲੱਡ ਟੈਸਟ ਚੈੱਕ ਕਰਕੇ ਹੀ ਤੁਹਾਨੂੰ ਦੱਸ ਸਕਦੇ ਹਾਂ। Wheat ਬਿਲਕੁਲ ਬੁਰਾ ਨਹੀਂ ਹੈ, ਅਗਰ ਤੁਸੀਂ ਉਹਦੇ ਵਿੱਚ ਬ੍ਰੈਨ ਨਾਲ ਐਡ ਕਰਕੇ ਖਾ ਰਹੇ ਹੋ ਤੇ ਇਹ ਵੀ ਠੀਕ ਹੈ, ਬਟ ਤੁਹਾਨੂੰ ਪੋਰਸ਼ਨ ਸਾਈਜ਼ ਚੈੱਕ ਕਰਨਾ ਚਾਹੀਦਾ। ਸਾਡੀ ਗਲਤੀ ਇੱਥੇ ਹੋ ਜਾਂਦੀ ਹੈ ਕਿ ਅਸੀਂ ਚਾਰ ਰੋਟੀਆਂ ਖਾ ਰਹੇ ਹਾਂ, ਨਾਲ ਚਾਵਲ ਖਾ ਰਹੇ ਹਾਂ ਪਲੇਟ ਭਰ ਕੇ, ਉਹ ਨੁਕਸਾਨਦੇਹ ਹੈ। ਤੁਸੀਂ ਇੱਕ ਮਿਲਟ ਐਟ ਅ ਟਾਈਮ ਖਾਓ। ਅਗਰ ਤੁਸੀਂ ਰੋਟੀ ਖਾ ਰਹੇ ਹੋ ਤੇ ਕੋਸ਼ਿਸ਼ ਕਰੋ, ਅਗਰ ਚਾਰ ਰੋਟੀਆਂ ਖਾ ਰਹੇ ਹੋ ਤੇ ਦੋ ਰੋਟੀ ਖਾਓ, ਉਸ ਤੋਂ ਬਾਅਦ ਚੱਲੋ। ਅਸੀਂ ਕੀ ਕਰਦੇ ਹਾਂ, ਅਸੀਂ ਰੋਟੀ ਖਾ ਕੇ ਯੂਜੂਅਲੀ ਅਸੀਂ ਦੇਖਦੇ ਹਾਂ ਕਿ ਲੇਡੀਜ਼ ਜਾਂ ਜੈਂਟਸ ਵੀ, ਈਵਨ ਬੱਚੇ ਵੀ ਅੱਜ ਕੱਲ੍ਹ ਡੈਸਕਟਾਪ ਤੇ ਬੈਠੇ ਆ, ਲੈਪਟਾਪ ਤੇ ਬੈਠੇ ਆ, ਉੱਥੇ ਹੀ ਘੰਟੋ ਘੰਟੇ ਬੈਠੇ ਰਹਿੰਦੇ ਆ। ਉਹ ਕਦੀ ਪਾਣੀ ਦਾ ਗਲਾਸ ਵੀ ਆਪੇ ਚੁੱਕ ਕੇ ਨਹੀਂ ਪੀ ਸਕਦੇ ਜਾਂ ਉਹ ਕਿਚਨ 'ਚ ਜਾ ਕੇ ਆਪਣੀ ਖਾਣੇ ਦੀ ਪਲੇਟ ਨਹੀਂ ਲਿਆਂਦੇ, ਨਾ ਹੀ ਰੱਖਣ ਜਾਂਦੇ ਆ। ਤੇ ਐਟਲੀਸਟ ਅਗਰ ਤੁਸੀਂ ਬੇਸਿਕ ਐਕਟੀਵਿਟੀ ਵੀ ਨਾਲ ਕਰ ਲੋਗੇ, ਖਾਣਾ ਖਾ ਰਹੇ ਹੋ, ਅੱਛੀ ਗੱਲ ਹੈ, ਖਾਣਾ ਐਨਰਜੀ ਚਾਹੀਦੀ ਹੈ, ਪਰ ਅਸੀਂ ਕੀ ਕਰਦੇ ਹਾਂ, ਉਸ ਐਨਰਜੀ ਨੂੰ ਅਸੀਂ ਫਿਊਲ ਦੀ ਤਰ੍ਹਾਂ ਯੂਜ਼ ਕਰੀਏ, ਨਾ ਕਿ ਉਹਨੂੰ ਫੈਟ ਦੀ ਤਰ੍ਹਾਂ ਡਿਪੋਜ਼ਿਟ ਹੋਣ ਦਈਏ। ਅਸੀਂ ਕੀ ਕਰਦੇ ਹਾਂ, ਉੱਥੇ ਇੱਕੋ ਜਗ੍ਹਾ ਤੇ ਹੀ ਬੈਠੇ ਰਹਿੰਦੇ ਹਾਂ ਟਿਕ ਕੇ, ਤੇ ਉਹ ਸਾਡੇ ਅੰਦਰ ਬਾਡੀ ਦੇ ਅੰਦਰ ਫੈਟ ਬਣ ਜਾਂਦਾ ਹੈ। ਅਗਰ ਅਸੀਂ ਉੱਠ ਕੇ ਐਕਟੀਵਿਟੀ ਨਾਲ ਕਰਨ ਲੱਗ ਜਾਈਏ, ਦਸ ਪੰਦਰਾਂ ਮਿੰਟ ਵਾਕ ਕਰ ਲਈਏ, ਕੁਝ ਵੀ ਕੰਮ ਕਰ ਰਹੇ ਹਾਂ, ਅਗਰ ਅਸੀਂ ਲੈਪਟਾਪ ਤੇ ਵੀ ਬੈਠੇ ਹਾਂ ਤੇ ਸਾਨੂੰ ਇੱਕ ਘੰਟੇ ਦੀ ਲੰਚ ਬ੍ਰੇਕ ਹੁੰਦੀ ਹੈ, ਦਸ ਮਿੰਟ 'ਚ ਅਸੀਂ ਲੰਚ ਕਰ ਲਿਆ, ਪੰਦਰਾਂ ਮਿੰਟ 'ਚ ਅਸੀਂ ਲੰਚ ਕਰ ਲਿਆ, ਉਸ ਤੋਂ ਬਾਅਦ ਪੰਦਰਾਂ ਮਿੰਟ ਚੱਲ ਲਓ। ਜਿੰਨੀ ਤੁਹਾਡੀ ਫਿਜ਼ੀਕਲ ਐਕਟੀਵਿਟੀ ਹੋਏਗੀ, ਤੁਹਾਨੂੰ ਖਾਣਾ ਈਜ਼ੀਲੀ ਡਾਈਜੈਸਟ ਹੋ ਜਾਏਗਾ ਤੇ ਉਹ ਫੈਟ ਤੁਹਾਡਾ ਡਿਪੋਜ਼ਿਟ ਨਹੀਂ ਹੋਏਗਾ।
ਜਦੋਂ ਆਪਾਂ ਇੰਸਟਾਗ੍ਰਾਮ ਖੋਲ੍ਹਦੇ ਹਾਂ ਨਾ, ਇੰਨੀਆਂ ਕੁ ਰੀਲਸ ਆ ਗਈਆਂ ਡਾਈਟੀਸ਼ੀਅਨ ਦੀਆਂ। ਕੋਈ ਕਹਿੰਦਾ ਹੈ ਵੀ ਕਣਕ ਦੀ ਰੋਟੀ ਖਾਣੀ ਚਾਹੀਦੀ ਹੈ, ਕੋਈ ਕਹਿੰਦਾ ਨਹੀਂ ਖਾਣੀ ਚਾਹੀਦੀ, ਵੀ ਸਭ ਤੋਂ ਜ਼ਿਆਦਾ ਡੇਂਜਰਸ ਤਾਂ ਕਣਕ ਦੀ ਰੋਟੀ ਹੋਈ ਹੈ ਤੇ ਲੋਕ ਤਾਂ ਹੁਣ ਰੋਟੀ ਵੀ ਛੱਡੀ ਜਾਂਦੇ ਆ ਖਾਣੀ।
ਬਿਲਕੁਲ ਠੀਕ ਗੱਲ ਹੈ ਤੁਹਾਡੀ। ਅੱਜ ਕੱਲ੍ਹ ਮੈਂ ਵੀ ਦੇਖਦੀ ਹਾਂ, ਬਹੁਤ ਸਾਰੀਆਂ ਰੀਲਸ ਆਉਂਦੀਆਂ, ਬਟ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਤੁ ਕੀ ਤੁਸੀਂ ਉਹਨਾਂ ਦੀ ਔਥੈਂਟਿਸਿਟੀ ਜਾਣਦੇ ਹੋ? ਜੋ ਰੀਲ ਬਣਾ ਰਹੇ ਹੋ, ਉਹ ਕੌਣ ਹੈ?
ਅਗਰ ਤੁਸੀਂ ਕਿਸੇ ਰਿਲਾਇਬਲ ਸੋਰਸ ਦੇ ਕੋਲ ਜਾਓਗੇ, ਉਹ ਤੁਹਾਨੂੰ ਤੁਹਾਡੀ ਬਾਡੀ ਦੇ ਅਕੋਰਡਿੰਗਲੀ ਤੁਹਾਡੀ ਡਾਈਟ ਪਲਾਨ ਕਰੇਗਾ। ਅਸੀਂ ਡਾਈਟੀਸ਼ੀਅਨਸ ਹਾਂ, ਅਸੀਂ ਹਮੇਸ਼ਾ ਪੇਮੈਂਟ ਲੈ ਰਹੇ ਹਾਂ ਤੁਹਾਡੇ ਤੋਂ। ਅਗਰ ਅਸੀਂ ਚਾਰਜ ਕਰ ਰਹੇ ਹਾਂ ਤੇ ਤੁਹਾਡੀ ਅੱਛੀ ਹੈਲਥ ਵਾਸਤੇ, ਤਾਂ ਕਿ ਤੁਹਾਨੂੰ ਅੱਛੇ ਖਾਣੇ ਅਸੀਂ ਗਾਈਡ ਕਰ ਸਕੀਏ, ਨਾ ਕਿ ਮੈਡੀਸਿਨਸ। ਅਸੀਂ ਕੋਈ ਤੁਹਾਨੂੰ ਮੈਡੀਸਿਨਸ ਨਹੀਂ ਦੇ ਰਹੇ ਜਿਹਦੇ ਵਾਸਤੇ ਅਸੀਂ ਚਾਰਜ ਕਰ ਰਹੇ ਹਾਂ, ਤੁਹਾਨੂੰ ਹੈਲਦੀ ਫੂਡਸ ਵਾਸਤੇ ਗਾਈਡ ਕਰ ਰਹੇ ਹਾਂ। ਅਗਰ ਤੁਸੀਂ ਦੇਖੋਗੇ, ਤੁਸੀਂ ਜਾ ਰਹੇ ਹੋ ਕਿਸੇ ਡਾਈਟੀਸ਼ੀਅਨ ਕੋਲ, ਉਹ ਤੁਹਾਨੂੰ ਪੁੱਛਣਗੇ, ਤੁਹਾਡੀ ਕਾਉਂਸਲਿੰਗ ਕਰਨਗੇ ਕਿ ਤੁਹਾਡੀ ਬਾਡੀ ਦੇ ਵਿੱਚ ਕੀ ਵੀਕਨੈਸ ਹੈ। ਤ- ਮੈਂ ਜਿਵੇਂ ਹਮੇਸ਼ਾ ਸੁਜੈਸਟ ਕਰਦੀ ਹਾਂ, ਬਲੱਡ ਟੈਸਟ ਕਰਵਾਓ ਪਹਿਲੇ, ਦੇਖੋ ਕਿ ਡੈਫੀਸ਼ੀਐਂਸੀਜ਼ ਕਿਹੜੀ ਚੀਜ਼ ਦੀਆਂ, ਕਿਹੜੀ ਚੀਜ਼ ਦੀ ਤੁਹਾਡੀ ਬਾਡੀ ਨੂੰ ਜ਼ਰੂਰਤ ਹੈ। ਕੋਈ ਵੀ ਅਸੀਂ ਮਿਲਟਸ ਦੀ ਗੱਲ ਕਰੀਏ, ਅਗਰ ਵੀਟ ਹੈ ਜਾਂ ਜਵਾਰ ਹੈ, ਬਾਜਰਾ ਹੈ, ਰਾਗੀ ਹੈ, ਕੋਈ ਵੀ ਮਿਲਟ ਨੁਕਸਾਨਦੇਹ ਨਹੀਂ ਹੈ, ਪਰ ਉਹ ਤੁਹਾਡੀ ਬਾਡੀ ਦੇ ਉੱਤੇ ਕਿਹੜੀ ਚੀਜ਼ ਸੂਟ ਕਰੇਗੀ, ਉਹ ਅਸੀਂ ਟਰਾਈ ਕਰਕੇ ਹੀ, ਤੁਹਾਡੇ ਨਾਲ ਡਿਸਕਸ਼ਨ ਕਰਕੇ, ਤੁਹਾਡੇ ਬਲੱਡ ਟੈਸਟ ਚੈੱਕ ਕਰਕੇ ਹੀ ਤੁਹਾਨੂੰ ਦੱਸ ਸਕਦੇ ਹਾਂ। ਵੀਟ ਬਿਲਕੁਲ ਬੁਰਾ ਨਹੀਂ ਹੈ, ਅਗਰ ਤੁਸੀਂ ਉਹਦੇ ਵਿੱਚ ਬ੍ਰੈਨ ਨਾਲ ਐਡ ਕਰਕੇ ਖਾ ਰਹੇ ਹੋ ਤੇ ਇਹ ਵੀ ਠੀਕ ਹੈ, ਬਟ ਤੁਹਾਨੂੰ ਪੋਰਸ਼ਨ ਸਾਈਜ਼ ਚੈੱਕ ਕਰਨਾ ਚਾਹੀਦਾ। ਸਾਡੀ ਗਲਤੀ ਇੱਥੇ ਹੋ ਜਾਂਦੀ ਹੈ ਕਿ ਅਸੀਂ ਚਾਰ ਰੋਟੀਆਂ ਖਾ ਰਹੇ ਹਾਂ, ਨਾਲ ਚਾਵਲ ਖਾ ਰਹੇ ਹਾਂ ਪਲੇਟ ਭਰ ਕੇ, ਉਹ ਨੁਕਸਾਨਦੇਹ ਹੈ। ਤੁਸੀਂ ਇੱਕ ਮਿਲਟ ਐਟ ਅ ਟਾਈਮ ਖਾਓ। ਅਗਰ ਤੁਸੀਂ ਰੋਟੀ ਖਾ ਰਹੇ ਹੋ ਤੇ ਕੋਸ਼ਿਸ਼ ਕਰੋ, ਅਗਰ ਚਾਰ ਰੋਟੀਆਂ ਖਾ ਰਹੇ ਹੋ ਤੇ ਦੋ ਰੋਟੀ ਖਾਓ, ਉਸ ਤੋਂ ਬਾਅਦ ਚੱਲੋ। ਅਸੀਂ ਕੀ ਕਰਦੇ ਹਾਂ, ਅਸੀਂ ਰੋਟੀ ਖਾ ਕੇ ਯੂਜੂਅਲੀ ਅਸੀਂ ਦੇਖਦੇ ਹਾਂ ਕਿ ਲੇਡੀਜ਼ ਜਾਂ ਜੈਂਟਸ ਵੀ, ਈਵਨ ਬੱਚੇ ਵੀ ਅੱਜ ਕੱਲ੍ਹ ਡੈਸਕਟਾਪ ਤੇ ਬੈਠੇ ਆ, ਲੈਪਟਾਪ ਤੇ ਬੈਠੇ ਆ, ਉੱਥੇ ਹੀ ਘੰਟੋ ਘੰਟੇ ਬੈਠੇ ਰਹਿੰਦੇ ਆ। ਉਹ ਕਦੀ ਪਾਣੀ ਦਾ ਗਲਾਸ ਵੀ ਆਪੇ ਚੁੱਕ ਕੇ ਨਹੀਂ ਪੀ ਸਕਦੇ ਜਾਂ ਉਹ ਕਿਚਨ 'ਚ ਜਾ ਕੇ ਆਪਣੀ ਖਾਣੇ ਦੀ ਪਲੇਟ ਨਹੀਂ ਲਿਆਂਦੇ, ਨਾ ਹੀ ਰੱਖਣ ਜਾਂਦੇ ਆ। ਤੇ ਐਟਲੀਸਟ ਅਗਰ ਤੁਸੀਂ ਬੇਸਿਕ ਐਕਟੀਵਿਟੀ ਵੀ ਨਾਲ ਕਰ ਲੋਗੇ, ਖਾਣਾ ਖਾ ਰਹੇ ਹੋ, ਅੱਛੀ ਗੱਲ ਹੈ, ਖਾਣਾ ਐਨਰਜੀ ਚਾਹੀਦੀ ਹੈ, ਪਰ ਅਸੀਂ ਕੀ ਕਰਦੇ ਹਾਂ, ਉਸ ਐਨਰਜੀ ਨੂੰ ਅਸੀਂ ਫਿਊਲ ਦੀ ਤਰ੍ਹਾਂ ਯੂਜ਼ ਕਰੀਏ, ਨਾ ਕਿ ਉਹਨੂੰ ਫੈਟ ਦੀ ਤਰ੍ਹਾਂ ਡਿਪੋਜ਼ਿਟ ਹੋਣ ਦਈਏ। ਅਸੀਂ ਕੀ ਕਰਦੇ ਹਾਂ, ਉੱਥੇ ਇੱਕੋ ਜਗ੍ਹਾ ਤੇ ਹੀ ਬੈਠੇ ਰਹਿੰਦੇ ਹਾਂ ਟਿਕ ਕੇ, ਤੇ ਉਹ ਸਾਡੇ ਅੰਦਰ, ਬਾਡੀ ਦੇ ਅੰਦਰ ਫੈਟ ਬਣ ਜਾਂਦਾ ਹੈ। ਅਗਰ ਅਸੀਂ ਉੱਠ ਕੇ ਐਕਟੀਵਿਟੀ ਨਾਲ ਕਰਨ ਲੱਗ ਜਾਈਏ, ਦਸ ਪੰਦਰਾਂ ਮਿੰਟ ਵਾਕ ਕਰ ਲਈਏ, ਕੁਝ ਵੀ ਕੰਮ ਕਰ ਰਹੇ ਹਾਂ, ਅਗਰ ਅਸੀਂ ਲੈਪਟਾਪ ਤੇ ਵੀ ਬੈਠੇ ਹਾਂ ਤੇ ਸਾਨੂੰ ਇੱਕ ਘੰਟੇ ਦੀ ਲੰਚ ਬ੍ਰੇਕ ਹੁੰਦੀ ਹੈ, ਦਸ ਮਿੰਟ 'ਚ ਅਸੀਂ ਲੰਚ ਕਰ ਲਿਆ, ਪੰਦਰਾਂ ਮਿੰਟ 'ਚ ਅਸੀਂ ਲੰਚ ਕਰ ਲਿਆ, ਉਸ ਤੋਂ ਬਾਅਦ ਪੰਦਰਾਂ ਮਿੰਟ ਚੱਲ ਲਓ। ਜਿੰਨੀ ਤੁਹਾਡੀ ਫਿਜ਼ੀਕਲ ਐਕਟੀਵਿਟੀ ਹੋਏਗੀ, ਤੁਹਾਨੂੰ ਖਾਣਾ ਈਜ਼ੀਲੀ ਡਾਈਜੈਸਟ ਹੋ ਜਾਏਗਾ ਤੇ ਉਹ ਫੈਟ ਤੁਹਾਡਾ ਡਿਪੋਜ਼ਿਟ ਨਹੀਂ ਹੋਏਗਾ।